ਵੇ ਤੂੰ ਤਾਂ ਝੱਗਾ ਖੋਲਿਆ, ਮੈਂ ਕੀ ਕਰਾਂ? ਹੈ ਸ਼ਰਮ ਨਾ ਆਈ ਤੈਨੂੰ? ਉੱਥੇ ਮੋਟਰਸਾਈਕਲ ਛੱਡ ਕੇ ਆ ਗਿਆ ਬਡਾਣਖੀਆਂ ਦਾ ਪੁੱਤ।
ਸਿੱਟਾ ਨਾ ਭੈਣ ਦੀ ਮਰਾਇਆ, ਉਹਦੀ ਮਿਹਣਾ ਮਾਰ ਦਿੰਦੇ ਨੇ। ਅਸੀਂ ਦਿੱਤਾ ਤੈਨੂੰ ਚਾਲੀ ਹਜ਼ਾਰ ਦਾ ਲੈ ਕੇ ਚਾਲੀ ਦਾ। ਆਪਾਂ ਨਹੀਂ ਬਈ ਐ ਉਹ ਕਰਦੇ, ਆਪਾਂ ਤਾਂ ਸਿੱਟਾਂਗੇ।
ਨਾ ਮੇਣਾ ਹੀ ਮਾਰਿਆ ਸੀ, ਲੱਤਾਂ ਤੇ ਨਹੀਂ ਤੋੜਤੀਆਂ ਤੇਰੀਆਂ?
ਲੱਤਾਂ ਨਹੀਂ ਤੋੜਦਿਆ ਬਈ, ਆਪਾਂ ਤੋਂ ਤਾਂ ਝੱਲਿਆ ਨਹੀਂ ਜਾਂਦਾ। ਜਿਹੜਾ ਮੈਨੂੰ ਐ ਬੋਲੂ, ਮੈਂ ਨਹੀਂ ਮੋਟਰ ਮੋਟਰਸਾਈਕਲ ਪੰਜਾਹ ਆਉਂਦੇ ਜਾਂਦੇ ਰਹਿਣਗੇ। ਭੈਣ ਦੀ ਮਰਾਗਾ, ਮੈਂ ਥੋੜੀ ਅਣਖ ਵਾਲਾ ਪ- ਪਟਵਾਰੀ ਦੇ ਮੁਨਸੀ ਲੱਗਿਆ ਹੋਇਆ ਮੈਂ, ਮਾੜੀ ਮੋਟੀ ਗੱਲ ਮੈਂ ਤਾਂ ਉਹੀ ਨਹੀਂ ਸਹਾਰਦਾ।
ਆਂਦੇ ਜਾਂਦੇ ਰਹਿਣਗੇ। ਲੱਗਦਾ ਪਟਵਾਰੀ ਦਾ ਮੁੰਸੀ। ਇਹੋ ਜਿਹੇ ਗੰਦੇ ਪਿੰਡ ਚ ਵਿਆਹੀਆਂ ਨਾ ਬੱਸ ਆਂਦੀ ਆ, ਕੋਈ ਰੇੜਾ ਵੀ ਨਹੀਂ ਦਿਖਦਾ।
ਰੇੜਾ ਦੇ
ਆਈ ਕਿਹੋ ਜਿਹਾ ਬੁੱਜੜ ਮਾਰਿਆ ਮੇਰੇ ਮੱਥੇ। ਅਕਲ
ਪੂਜਣ ਬਾਜਣ ਨਾ ਕਹੀ, ਮੈਂ ਮੂੰਹ ਤੇ ਮਰੂ ਥਾਪੜਾ, ਹਟਦੀ ਨਹੀਂ ਹੁੰਦੀ ਫਿਰ ਆ।
ਐਵੇਂ ਮਾਰ ਲੇਗਾ? ਤੇਰੇ ਕੰਜਰ ਕਲੇਸ਼ ਚ ਮੇਰੇ ਸੂਟ ਵੀ ਰਹਿ ਗਏ।
ਮਾਰ ਲੇਗਾ। ਉਹ ਪਰਾਂ ਹੋ ਜਾ, ਮੈਨੂੰ ਤਾਂ ਤੂੰ ਹੀ ਨਹੀਂ ਵਧੀਆ ਲੱਗਦੀ ਮੱਥੇ ਨਾਲ।
ਬਚਾ ਲੈ।
जाएंगे।
ਖੜ ਜਾ, ਮੈਂ ਦੱਸਦੀ ਆ।
ਓਏ ਇੱਟ ਫੇਰ ਮਾਰੀ ਪਹਿਲਾਂ ਮੋਟਰਸਾਈਕਲ। ਬਾਈ ਬਾਈ, ਇੱਕ ਮਿੰਟ ਰੁਕਿਓ ਬਾਈ, ਬਾਈ ਬਾਈ, ਲੈ ਜਾਓ ਯਾਰ, ਮੈਨੂੰ ਗਰਮੀ ਵਾਲੀ ਆ ਯਾਰ।
ਤੇਰੇ ਕੰਜਰ ਦੇ।
ਉਹ ਲੈ ਜਾਓ ਯਾਰ। ਓ- ਓਏ ਆਪੀ ਆਜੋ ਬਾਈ, ਇਹ ਕਾਸੇ ਤੇ ਚੜ ਕੇ ਯਾਰ, ਮੈਨੂੰ ਲੈ ਜਾਓ। ਉਹ ਲੈ ਜਾਓ ਯਾਰ।
ਵੇ ਚਾੜ ਦੋ ਇਹਦੇ ਤੇ, ਮੈਂ ਤਾਂ ਤੰਗਾ ਹੀ ਪਈਆਂ ਨੂੰ ਮਾਰ ਦੋ।
ਮਰਵਾ ਦੇ ਮੈਨੂੰ ਮੇਰੇ ਸਾਲੇ ਦੀ ਘਾਟ ਨਾ ਛੱਡੀ ਕਾਸੇ ਗੱਲ ਚ। ਪਹਿਲਾਂ ਭਾਈਆਂ ਤੋਂ ਕਟਵਾਤਾ।
ਵੇ ਤੇਰੇ ਲੱਛਣ ਹੀ ਕੁੱਟ ਖਾਣ ਵਾਲੇ ਆ, ਸ਼ੁਕਰ ਕਰ ਕੁੱਟ ਕੇ ਹੀ ਛੱਡਦਾ, ਲੱਤਾਂ ਬਾਹਾਂ ਨਾ ਤੋੜੀਆਂ ਤੇਰੀਆਂ।
ਤੋੜੀਆਂ ਤੇਰੇ ਕਾਲੇ ਮੂੰਹ ਵਾਲੀ, ਤੇਰੇ ਕਰਕੇ ਕੁੱਟ ਪਈ ਆ ਮੇਰੀ। ਜੇ ਪਿਆਰ ਨਾਲ ਸਮਝਾ ਦਿੰਦੇ ਜਮਾਈ ਨੂੰ, ਕਾਹਨੂੰ ਇਹੀ ਜੀ ਗੱਲ ਬਣਦੀ।
ਵੇ ਤੇਰਾ ਬੜਾ ਚੱਜ ਦਾ ਮੂੰਹ ਐ, ਬਾਰਾਂ ਵਜੇ ਪਏ ਨੇ ਬੁੱਥੇ ਤੇ, ਦੇਖ ਲਾ।
ਉਹ ਤੂੰ ਵਗ ਜਾ। ਤੇਰੇ ਤੇਰਾ ਤੇਰਾ ਮੂੰਹ ਦੇਖ ਲੈ।
ਉਹ ਚੱਲ ਤੂੰ, ਜੇ ਕਿਤੇ ਮੈਂ ਵਿਆਹ ਤੋਂ ਪਹਿਲਾਂ ਤੇਰੀ ਫੋਟੋ ਦੇਖ ਲੈਂਦੀ, ਮੈਂ ਤਾਂ ਤੇਰੇ ਨਾਲ ਵਿਆਹ ਤਾਂ ਕੀ ਕਰਾਉਣਾ, ਮੈਂ ਤਾਂ ਤੇਰੇ ਘਰ 'ਚ ਪੈਰ ਨਾ ਰੱਖਦੀ।
ਓਏ ਜੇ ਓਏ ਜੇ ਮੈਂ ਦੇਖ ਲੈਂਦਾ ਤਾਂ ਬੇੜਾ ਬਹਿ ਗਿਆ ਨਾਈ ਦਾ, ਜਿਹੜਾ ਆਪ ਹੀ ਕਰਿਆ ਆ।
ਉਹ ਕੰਜਰ ਵਿਚੋਲੇ ਨੇ ਮੈਨੂੰ ਤੇਰੀ ਫੋਟੋ ਹੀ ਨਹੀਂ ਦਿਖਾਈ, ਕਹਿੰਦੇ ਸਾਡੇ ਰਿਵਾਜ ਨਹੀਂ ਕੁੜੀਆਂ ਨੂੰ ਪਹਿਲਾਂ ਫੋਟੋ ਦਿਖਾਉਣ ਦਾ, ਨਹੀਂ ਮੈਂ ਤਾਂ ਤੇਰੇ ਐਵੇਂ ਨਾ ਮੱਥੇ ਲੱਗਦੀ।
ਮੱਥੇ ਲੱਗਦੀ ਜਿੱਦੇ ਦੀ ਆਈ ਆ ਕਿ ਮਾੜੀ ਜਾਨ ਵਾਲੀ ਮੇਰਾ ਭੱਠਾ ਭਜਾ ਕੇ ਧਰਤਾ। ਦੱਸ ਮੈਂ ਕੀ ਕਰਾਂ? ਤੂੰ
ਬੇੜਾ ਬਹਿ ਗਿਆ ਕੰਜਰ ਦਾ ਵਿਚੋਲੇ ਦਾ, ਜਿੰਨੇ ਤੇਰੇ ਪੱਲੇ ਪਾਇਆ ਮੈਨੂੰ।
ਤੁਰਪਾ ਤੁਰਪਾ,
ਜਾਂਦਾ ਮੈਂ ਤਾਂ ਬੈਠ ਗਈ, ਮੈਂ ਤਾਂ ਥੱਕ ਗਈ।
ਉਹ ਤੁਰਪਾ ਹੁਣ ਮਾਰ ਕੇ ਥਾਪੜਾ ਨਲੀ ਕੱਢ ਦੂੰ ਮੈਂ।
ਮੈਂ ਫੇਰ ਚੱਕਾਂ ਇੱਟਾਂ?
ਐ ਕਿਵੇਂ ਚੱਕੀ ਗਿੱਟਾ?
ਤੂੰ ਘਰ ਚੱਲ ਫਿਰ, ਤੈਨੂੰ ਛੱਡਦੀ ਨਹੀਂ ਅੱਜ ਮੈਂ।
ਛੱਡਦੀ ਨੀ, ਇੱਥੇ ਹੀ ਦੱਬ ਦੂੰ ਮਾਰ ਕੇ ਸੰਗੀ ਬਾਹਣ ਚ ਦੱਬ ਜੂ ਰਹਿ।
ਤੈਨੂੰ ਮੈਂ ਦੇਖਦੀ ਆ।
ਕਰਦੀ ਕੀ ਲੱਸਣ ਫਿਰਦੀ ਆ
ਲੱਗਦਾ ਪਟਵਾਰੀ ਦਾ ਮੁੰਸ਼ੀ ਤੈਨੂੰ ਮੈਂ।
ਮੁਨਸੀ ਭੈਣ ਦੀ ਮਰਾ ਗਿਆ ਉੱਥੇ ਲੀਲ ਪਵਾ ਦੇ ਮਾਰ ਮਾਰ ਮੁੱਕੀਆਂ, ਆਪ ਵੀ ਰਲ ਗਈ ਉਹਦੇ ਨਾਲ।
ਮੈਂ ਤੂੰ ਚੱਲ ਤਾਂ ਸਹੀ, ਹਲੇ ਮੈਂ ਤੈਨੂੰ ਦੱਸਦੀ ਅੱਜ ਘਰ।
ਤੂੰ ਮਾੜ ਮਾੜਾ ਜਿਹਾ ਕਹਿ ਤਾਂ ਸਕਦੀ ਸੀ ਵੀ ਨਾ ਭਾਈ ਚਲ ਗਲਤ ਫਹਿਮੀ ਹੋ ਸਕਦੀ ਹੈਗੀ।
ਅੱਜ ਤੈਨੂੰ ਛੱਡ ਕਰ ਲਾ, ਪਿੰਡ ਆ ਗਿਆ, ਕਮੀਜ਼ ਵਾਲਾ, ਲੋਕ ਤੈਨੂੰ ਕੀ ਕਹਿਣਗੇ?
ਕੀ ਕਹਿਣਾਗਾ ਲੋਕਾਂ ਨੇ? ਭੈਣ ਦੀ ਗਰਮੀ ਪਤਾ ਕਿੰਨੀ ਹੈਗੀ, ਕਿੱਥੇ ਪੈਂਦੇ ਨੇ ਕਮੀਜ਼। ਆ ਜਾ, ਬਾਹਲੀ ਗਰਮ ਨਾ ਹੋ, ਆ ਜਾ, ਪਾਣੀ ਪਿਆਉ ਮੈਂ ਤੈਨੂੰ ਘੁੱਟ।
ਛਬੀਲ ਲੱਗੀ ਆ, ਚੱਲ ਪਾਣੀ ਪੀਣੇ ਪਹਿਲਾਂ।
ਆ ਜਾ ਆ ਜਾ, ਕਿੱਧਰ ਭਾਗੀ? ਨਾਲ ਤੁਰਿਆ ਕਰ ਮੇਰੇ। ਲੈ ਭਾਈ ਪਿਆਈ ਕਰਾ ਠੰਡਾ ਆ ਯਾਰ। ਹਾਏ ਹਾਏ, ਹੁਣ ਪਈਆ ਜਾਨ ਓਏ।
ਐ ਕਰ, ਦਸ ਕੁ ਰੁਪਏ ਛਬੀਲ ਦੇ ਲੰਗਰ ਚ ਪਾ ਦੇ।
ਹੂੰ
ਲੰਗਰ ਚ ਦਸ ਕੁ ਰੁਪਏ ਪਾ ਦੇ।
ਉਹ ਲੈ, ਪਟਵਾਰੀ ਦੇ ਮੁਨਸ਼ੀ ਲੱਗਿਆ ਹੋਇਆ ਕੋਈ ਪਹੀ ਨੂੰ ਮੋਗਾ ਕਢਾ ਦੂੰ ਮੈਂ ਇਹਨਾਂ ਦੇ ਦਸ ਰੁਪਏ ਨੂੰ ਕੀ ਮਹਾ ਕਲਿਆਣ ਗੁਪਤ ਦਾਨ, ਉਹ ਗੱਲਬਾਤ ਹੈ।
ਵੇ ਤੂੰ ਤਾਂ ਜਮਾ ਹੀ ਕੰਜੂਸ ਆ, ਦਸ ਰੁਪਏ ਤਾਂ ਪਾ ਦੇ ਲੰਗਰ ਚ।
ਪੀ ਲਿਆ ਬਾਬਾ? ਆ ਜੱਗ ਭਰ ਕੇ ਦੀ ਮਾੜਾ ਜਿਹਾ, ਤੇਰਾ ਮੋੜ ਜਾਂਗੇ ਜੱਗ।
ਉਹ ਉਰੇ ਵਾਸਤੇ ਆ ਭਾਈ, ਇਹ ਜਾਣ ਵਾਸਤੇ ਨਹੀਂ।
ਉਹ ਪਟਵਾਰੀ ਦੇ ਮੁਨਸ਼ੀ ਲੱਗਿਆ ਹੋਇਆ ਕਿਤੇ ਲੋੜ ਪਈ।
ਪਟਵਾ ਪਟਵਾਰੀ ਦੇ ਮੁਨਸ਼ੀ ਲੱਗੇ ਹੋਏ, ਸਾਡੇ ਤੇ ਵੀ ਪਟਵਾਰੀ ਲੱਗੇ ਹੋਏ ਨੇ ਕੋਈ। ਉਹ ਕਹਿੰਦੇ ਉਰੇ ਆ ਕੇ ਪੀ ਲੈਣ ਜਿੰਨੀ ਮਰਜ਼ੀ।
ਲੈ ਮਾੜਾ ਜਿਹਾ ਹੋਰ ਪਾ ਫਿਰ।
ਆ ਲੈ ਫੜ ਫਿਰ।
ਹੁਣ ਪੀ ਲੈ, ਨਹੀਂ ਜੇ ਪੀਣਾ ਫਿਰ ਕਹੇ ਸਪਰੈਟ ਪਿਆ ਦੇ ਮੈਨੂੰ, ਆਹ ਪਿਆ ਦੇ, ਆਹ ਪੀ ਲੈ ਸਬੀਲ।
ਬਸ।
ਆ ਪਾਣੀ ਜਾ ਪੀ ਕੇ ਜਾਨ ਵਧੀਆ ਰਹੀ ਆ ਭੈਣ ਦੀ, ਮਰਾ ਗਿਆ ਨਹੀਂ ਤਾਂ ਜਲੂਸ ਨਿਕਲ ਕੇ ਰਹਿ ਗਿਆ ਦੀ ਮੇਰਾ ਤਾਂ।
ਓਹੋ,
ਆਇਆ ਤੁਰਿਆ ਹੁਣ ਆ ਰਹੀ ਆ, ਪੈਰ ਦੇਖ ਲੈ ਕਿਵੇਂ ਪੱਟਦੀ ਆ।
ਮੈਂ ਆ ਤਾਂ ਰਹੀ ਆ।
ਹਾਏ ਹਾਏ,
ਫੇਰ ਹੋਰ ਗੇਰ ਕਿਆ ਮੋਟਰਸਾਈਕਲ ਅਣਖਾਂ ਦਾ ਪੱਟਿਆ।
ਚਲ ਮੈਂ ਕਿਵੇਂ ਲਿਆਵਾਂ ਮੋਟਰਸਾਈਕਲ ਆ ਜਦੋਂ ਮੈਨੂੰ ਕੀ ਕੁਛ ਤਾਂ ਬੋਲਦੇ ਨੇ ਉਹ, ਚਾਲੀ ਹਜ਼ਾਰ ਦਾ ਦਿੱਤਾ, ਚਾਲੀ ਦਾ ਦਿੱਤਾ, ਮੈਂ ਨਹੀਂ ਲੈਂਦਾ।
ਫਿਰ ਦਿੱਤਾ ਨਹੀਂ ਚਾਲੀ ਹਜ਼ਾਰ ਦਾ।
ਹਾਂ ਫਿਰ ਮਿਹਣਾ ਮਾਰਦੇ ਹੁੰਦੇ ਨੇ। ਮੈਨੂੰ ਲੱਗਦਾ ਤੇਰੇ ਭਾਈਆਂ ਨੇ ਮੇਰੇ ਗੁੱਜੀਆਂ ਸੱਟਾਂ ਮਾਰੀਆਂ, ਮੇਰਾ ਦੂਰੋਂ ਮਣਕਾ ਹਿੱਲ ਗਿਆ, ਮੈਨੂੰ ਤਾਂ ਐ ਲੱਗੀ ਜਾਂਦਾ ਜਮੀ ਨਹੀਂ ਸਿੱਧੀ ਹੁੰਦੀ ਟੂਹੀ। ਤੇਲ ਲੈ ਕੇ ਆ ਮੇਰੇ ਖਾਤਰ ਤੱਤਾ ਕਰਕੇ।
ਮੈਂ ਕੋਈ ਨਹੀਂ ਲੈ ਕੇ ਆਂਦੀ, ਪਹਿਲਾਂ ਪਾਣੀ ਲੈ ਕੇ ਆ ਮੇਰੇ ਲਈ, ਲੱਤਾਂ ਦੁਖਣ ਲੱਗ ਗਈਆਂ ਮੇਰੀਆਂ, ਅੱਡੀਆਂ ਵੀ ਸੁੱਜ ਗਈਆਂ।
ਨਾ ਮੇਰੇ ਕਰਕੇ ਸੁੱਜੇ ਨਾ ਤੇਰਾ ਨੌਕਰ ਰੱਖਿਆ ਮੈਂ ਪਾਣੀ ਲੈ ਕੇ ਆਵਾਂ?
ਮੈਂ ਤੇਰੀਆਂ ਕਰਤੂਤਾਂ ਕਰਕੇ ਸੁੱਜੀਆਂ ਨਾ, ਮੋਟਰਸਾਈਕਲ ਛੱਡ ਕੇ ਆਂਦਾ।
ਛੱਡ ਕੇ ਆਉਂਦਾ ਉਹ ਤਾਂ ਲਾਗੇ ਮਿਹਣੇ ਮਾਰਨ ਬੰਦਾ ਤੇਰਾ, ਮੈਂ ਮੇਰੇ ਨਾਲ ਉਹ ਗੱਲ ਕਰਿਆ ਕਰ, ਤੈਨੂੰ ਦੱਸਾਂ ਮੈਂ। ਚੁੱਪ ਕਰਕੇ ਲਿਆ ਪਾਣੀ, ਚੱਕੀ ਜਾਂਦੀ ਮੇਰੇ ਕਿਹੜੀ ਬਿਟਰ ਬਿਟਰਾ ਲਿਆ ਦੇ ਮੇਰੀ ਮਾਂ, ਮੈਂ ਤਾਂ ਪਹਿਲੇ ਸਤਾਇਆ ਹੋਇਆ ਤੇਰੇ ਸੜੇ ਹੋਏ ਭਾਈਆਂ ਦਾ।
ਮੈਂ ਨਹੀਂ ਲੈ ਕੇ ਆਂਦੀ।
ਹਾਂ ਹਾਂ ਓਏ, ਲੈ ਭੈਣ ਦਾ ਚੜਾਈਆ ਮੁਨਸੀ ਤੇਲ ਲਵਾਉਣ ਲੱਗ ਰਿਹਾ ਹੈ। ਇਹ ਤਾਂ ਮੇਰੇ ਸਾਲੇ ਦਾ ਉਹੀ ਜੁੱਤੀ ਥੱਲੇ ਰਹਿੰਦਾ ਸੀ। ਅੱਜ ਭਰਜਾਈ ਨੂੰ ਕੀ ਹੋ ਗਿਆ ਜਿਹੜੇ ਤੇ ਤੇਲ ਮਾਰਨ ਲੱਗ ਰਹੀ ਹੈ? ਚੱਲ ਗਿਆ ਹੁਣ ਭਰਜਾਈ ਲਵੇ ਇਸ ਸਾਲੇ ਦਾ। ਸਤਿ ਸ਼੍ਰੀ ਅਕਾਲ ਭਾਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਬੀ ਮੈਂ ਤਾਂ ਡਿੱਕੀ ਗਿਆ, ਤੂੰ ਕਦੋਂ ਆਈ ਦੀ ਭਾਬੀ?
ਕੌਣ ਆ?
ਬਸ ਹੁਣੀ ਆ ਕੇ ਬੈਠੇ ਆ।
ਲੇਟ ਹੋ ਗਈ ਮੇਰਾ ਤਾਂ ਹਨਾ।
ਹੋਰ ਲੇਟ ਹੋ ਗਏ,
ਮੈਨੂੰ ਵੀ ਬੁਲਾ ਲੈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੈ ਭਾਬੀ ਕੀ ਕਹਿੰਦੀ?
ਹੁਣੀ ਆ ਕੇ ਬੈਠੇ ਆ ਬਸ।
ਅੱਛਾ ਅੱਛਾ ਅੱਛਾ, ਮੈਂ ਤਾਂ ਸੌਂ ਲੱਗੇ ਤੈਨੂੰ ਡਿੱਕੀ ਗਿਆ। ਮੇਰੀ ਮੰਮੀ ਵੀ ਕਹਿੰਦੀ ਕਿ ਤੇਰੀ ਭਾਬੀ ਆਈ ਨਹੀਂ। ਮੈਂ ਕਿਹਾ ਹੋਰ, ਮੈਂ ਤਾਂ ਦੋ ਵਾਰ ਤੁਹਾਡੇ ਗੇਟ ਤੋਂ ਵੀ ਦੇਖਿਆ, ਮੈਂ ਖੁੱਲੀ ਨਹੀਂ ਹੈਗਾ, ਜਿੰਦੇ ਜਿੰਦੇ ਲੱਗੇ ਪਈ। ਇਹਨੂੰ ਕੀ ਹੋ ਗਿਆ ਨਾਲੇ ਭਾਬੀ ਬਾਈ ਦੇ?
ਉਹ ਕੁਛ ਨਹੀਂ ਯਾਰ, ਸਕੂਟਰ ਤੋਂ ਡਿੱਗ ਗਿਆ ਯਾਰ।
ਕਿਆ ਤਾਂ ਬਾਈ ਤੂੰ ਮੋਟਰਸਾਈਕਲ ਤੇ ਤੀ, ਤੂੰ ਸਕੂਟਰ ਤੋਂ ਕਿਵੇਂ ਡਿੱਗਿਆ?
ਉਹ ਯਾਰ ਫੇਟ ਮਾਰ ਗਿਆ ਸਕੂਟਰ ਵਾਲਾ।
ਹੈ ਭਾਬੀ ਜਦ ਤਾਂ ਲੱਗੀ?
ਨਾ ਨਾ ਤਾਂ ਬਚ ਗਏ ਮੈਂ ਤਾਂ ਤੇਰੀ ਤਾਂ।
ਤੂੰ ਝੂਠ ਕਾਹਨੂੰ ਬੋਲਦਾ, ਸੱਚ ਦੱਸ ਦੇ, ਕੁੱਟ ਖਾ ਕੇ ਆਇਆ?
ਆਹੋ ਤੂੰ ਦੱਸ ਦੇ ਸੱਚ ਕਿ ਤੈਨੂੰ ਟਰੋਫੀ ਦੇ ਦੂ ਇਹ ਸੱਚ ਦੱਸੀ।
ਹਾਏ ਹੁਣ ਵੀ ਕੁੱਟ ਖਾ ਕੇ ਆਏ।
ਮੇਰੇ ਭਾਈਆਂ ਨੇ ਕੁੱਟ ਕੇ ਭੇਜਿਆ।
ਬਸ ਭਾਬੀ ਤੇਰੇ ਸੌ ਹੀ ਰਹਿ ਗਏ ਸੀ ਜਿਨ੍ਹਾਂ ਨੇ ਕੁੱਟਣੀ ਨਹੀਂ ਪਿੰਡ 'ਚ ਤਾਂ ਮੈਂ ਕਹਿਣਾ ਬਸ ਮਹੀਨੇ ਕੇ ਬਾਅਦ ਹੀ ਕਰਾ ਲੈਂਦਾ ਇਹ ਖੱਲਸ। ਤੇ ਲੈ ਪਰਸੋਂ ਭਾਬੀ ਬਾਹਮਣਾ ਦੀ ਬਹੂ ਨੂੰ
ਕੀ ਹੁਆ?
ਕੀ
ਬਾਹਮਣਾ ਦੀ ਬਹੂ ਨੂੰ ਖੀਰ ਫੜਾ ਕੇ ਆਇਆ ਮਾਊਸ ਹੈ ਪਰਸ ਮਾਊਸ ਦੀ
ਪੱਟੀ ਕੇ ਪੈ ਜਾ ਤੇਲ ਵਾਲਾ।
ਲਵਾ ਲਾ ਤੇਲ, ਚੁੱਪ ਕਰਕੇ ਆਪਦਾ ਪੈ ਜਾ, ਉਹ ਤੈਨੂੰ ਦੱਸਾਂ ਮੈਂ।
ਕੁੱਟਿਆ। ਮੈਂ ਬੈਠਾ ਤਾਂ ਹੈਗਾ, ਮੈਂ ਕੀ ਕਹਾਂਗਾ ਤੈਨੂੰ ਹੀ ਮਰੀ ਜਾਣਾ, ਤੂੰ ਚੜੀ ਜਾਣਾ ਮੇਰੇ ਤੇ ਆ ਕੇ ਕੁੱਟ ਕੇ ਤਾਂ ਉਹਨਾਂ ਤੋਂ ਆਇਆ ਤੂੰ।
ਆਇਆ ਤੂੰ ਸਾਡੇ ਕੇ ਬੜੇਵੇਂ ਲੈਣ ਆਉਣਾ ਹੁੰਦਾ ਤੂੰ।
ਹਾਂ ਲੈ ਹੁਣ ਉਹ ਸਾਕ ਸੰਬੰਧੀ ਆਉਂਦੀ ਹੁੰਦੇ ਨੇਗੇ, ਹੁਣ ਸਰੀਕੇ 'ਚ ਵਰਤਣਾ ਨਹੀਂ, ਦੁੱਖ ਦੁੱਖ ਵੇਲੇ ਸਰੀਕੇ ਦੀ ਖੜਦੇ ਨੇ ਕਿ ਨਹੀਂ ਭਾਬੀ?
ਆਉਂਦੇ
ਮੈਂ ਤੇਰੀ ਸਹੀ ਗੱਲ ਆ। ਬੇ ਤੂੰ ਹੁਣੇ ਗਵਾਂਢੀ
ਤੇਰੇ ਵਿਆਹ ਵੇਲੇ ਭਾਬੀ ਤਿੰਨ ਸਿਲੰਡਰ ਮੈਨੂੰ ਹੀ ਦੇ ਦਿੱਤੀ, ਮੈਂ ਚੱਲ ਕੋਈ ਗੱਲ ਨਹੀਂ, ਅੱਜ ਆ ਮੈਨੂੰ ਮੁੱਲ ਮੋੜਦਾਗਾ ਭਾਬੀ।
ਫੁੱਲ ਮੋੜਦਾ ਤੇਲ ਮਾਰਦਾ।
ਹਾਂ
ਨਹੀਂ ਮਰਦੇ ਤੇਰਾ।
ਮੈਂ ਮਲਦੀ ਆ।
ਹੋਰ ਮੈਂ ਤਾਂ ਭਾਈ ਦੇ ਚੀਸਾਂ ਬਣ ਲੱਗ ਰਹੀਆਂ ਨੇ।
ਚਾਹ ਪਾਣੀ ਪੀ ਲੈ ਭਾਬੀ ਤੇ।
ਕਿੱਥੇ ਪੀ ਲਿਆ, ਮੈਨੂੰ ਤਾਂ ਭੁੱਖ ਲੱਗ ਰਹੀ ਆ।
ਹਾਂ ਪੀਤਾ ਨਹੀਂ?
ਹੋਰ ਮੈਂ ਤਾਂ ਰੋਟੀ ਬਣਾਵਾਂ ਜਾ ਕੇ।
ਮੈਂ ਲਿਆਉਣਾ ਭਾਬੀ, ਮੈਂ ਸਾਡੇ ਘਰ। ਨਾ ਨਾ ਭਾਬੀ ਰੋਟੀ ਨਾ ਬਣਾਈ, ਨਾ ਨਾ, ਇੱਕ ਤਾਂ ਗਰਮੀ ਪੈਂਦੀ ਆ, ਨਾ ਨਾ ਰੋਟੀ ਨਾ ਬਣਾਈ ਭਾਬੀ, ਦੇਖੀ ਤੇਰੀ ਕੀ ਹਾਲਤ ਹੋ ਜੂਗੀ, ਇੱਕ ਤੁਸੀਂ ਤੁਰ ਕੇ ਆਓਗੇ ਹੈ। ਨਾ ਨਾ ਭਾਬੀ ਕੋਈ ਨਾ, ਮੈਂ ਲਿਆਉਣਾ ਸਾਡੇ ਘਰੋਂ ਲਿਆਉਣਾ ਰੋਟੀ ਹੈ, ਤੂੰ ਤਾਂ ਨਹੀਂ ਖਾਣੀ।
ਚੱਲ ਲਿਆ,
ਉਹ ਬਸ ਹੁਣ ਤਾਂ ਯਾਰ ਪਿਆ ਕੇ ਲੈ ਇਹਨੂੰ ਸਬੀਲ ਤੋਂ ਪਾਣੀ ਅੱਡੀ ਛੇਤੀ ਦੱਸ ਕੀ।
ਫਿਰ ਗਰਮੀ ਆ, ਇੱਕ ਗਲਾਸ ਨਾਲ ਤਾਂ ਕਿਤੇ ਤਾਂ ਹੋਰ ਨਾ ਬੱਬਰ ਭਰ ਗਿਆ ਹੋਵੇ, ਢਿੱਡ ਭਰ ਗਿਆ ਹੋਵੇ, ਢਿੱਡ ਭਰ ਗਿਆ ਹੋਵੇ। ਕੋਈ ਨਾ ਭਾਬੀ ਮੈਂ ਲਿਆਉਣਾ,
ਵਗ ਜਾਓ ਉਹਦੇ ਉੱਥੇ।
ਭਾਬੀ ਮੈਂ ਲਿਆਉਣਾ ਰੋਟੀ, ਤੂੰ ਨਾ ਪਕਾਈ, ਤੈਨੂੰ ਸਹੁੰ ਲੱਗੇ ਮੇਰੀ। ਚੰਗਾ ਹਾਂ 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 ਹਾਂ।
ਚੱਲ ਲਿਆ ਲਿਆ ਲਿਆ।
ਮੇਰਾ ਸਾਲਾ ਦੇਖ ਲਾ ਕਿਵੇਂ ਉਹ ਕਰਦਾ।
ਤੇ ਮੈਂ ਮਲ ਤਾਂ ਰਹੀ ਆ।
ਮਰਦੇ ਦੇ ਲਾ। ਮਾਰ ਰਹੀ ਆ ਬੋਲੇ ਪਰ ਵਧੀਆ ਜਿਹਾ ਮਰਦੇ ਹੱਥ ਨਾਲ।
ਆ ਲੈ।
ਮੇਰੇ ਸਾਹ ਦੇ ਗਲ ਘੁੱਟ ਦੇ ਮੇਰਾ ਕਾਦਰ ਨਾ ਛੱਡੀ ਕੋਈ।
ਜਿਹੜੀਆਂ ਤੇਰੀਆਂ ਕਰਤੂਤਾਂ ਨੇ ਨਾ, ਆਹ ਕੰਮ ਵੀ ਮੈਨੂੰ ਲੱਗਦਾ ਕਰਨਾ ਹੀ ਪੈਣਾ ਮੈਨੂੰ।
ਪਰਾਂ ਵਗ ਜਾ, ਮਾਫੀ ਮਾਰ ਲੈਣਾ।
ਦਫਾ ਹੋ, ਮੰਨ ਲਾ।
ਦਫਾ ਹੋ। ਕਿਹੜੇ ਪੱਲੇ ਮੇਰੇ ਪੈ ਗਈ ਇਹ, ਉਹ ਕਿਹੜੀ ਉਹ ਟਾਈਮ ਚੱਲਦਾ ਸੀ ਓਏ।
अरे क्या क्या करूं मैं इसका, क्या करूं, क्या करूं इसका, क्या करूं, मार भी नहीं सकता।
ਬਾਗੀ ਦੇਖ ਲਾ ਉਹਦੀ ਬਾਗੀ ਬਾਹਲੀ ਕੰਮ ਚ ਉਲਟੀ ਆ ਓਏ ਇਹ। ਆਏ ਉਰੇ ਬੱਚੀ, ਉਹ ਪਤਾ ਨਹੀਂ ਕੀ ਦਾ ਕੜਾ ਮਾਰਿਆ ਮੈਨੂੰ ਲੱਗਦਾ ਮੇਰੀ ਸੱਸ ਨੇ। ਆਏ ਨੀ।
ਹਾਂ।
ਹਾਏ ਖੋਪੇ ਦਾ ਤੇਲ ਪਾਏ ਚ ਮੜਾ ਯਾਰ ਲਾ ਕੇ ਜੱਕ ਜਾ ਵੱਜ ਜੂ।
ਮੈਂ ਪੈਟਰੋਲ ਨਾ ਲਾਦਾ ਤੇਰੇ।
ਲੈ ਰੋਟੀ ਓਏ।
ਆ ਤੇਰੇ ਖਾਤਰ ਨਹੀਂ ਲਿਆ, ਮੈਂ ਤਾਂ ਭਾਬੀ ਖਾਤਰ ਲਿਆ, ਦੋ ਤਾਂ ਰੋਟੀ ਦੀ ਆਪਦਾ ਗੁਰਦੁਆਰੇ ਖਾਇਆ ਤੂੰ।
ਲੈ ਮੇਰਾ ਨਾਮ ਨੂੰ।
ਲੈ ਭਾਬੀ ਰੋਟੀ ਲੈ, ਮੈਂ ਲੈ ਖਾ ਲੈ।
ਹਾਏ ਵੇ ਜੱਸ, ਤੂੰ ਤਾਂ ਮੇਰਾ ਕਿੰਨਾ ਕਰਦਾ।
ਅੱਜ ਭਾਬੀ ਕਿਉਂ ਵੀ ਲੈ, ਮੈਂ ਪਾ ਕੇ ਦੇਖਾ ਬੇਬੇ ਤਾਂ ਚੋਰੀ ਲੈ, ਮੈਂ ਕਿਹਾ ਚੱਲ ਕੋਈ ਨਾ, ਤੱਕੀ ਹੋਈ ਹੈ ਭਾਬੀ।
ਮੈਂ ਜਿਉਂਦਾ ਰਹਿ।
ਦੇਖ ਲੈ ਭਾਬੀ ਐ ਜਲੂਸ ਕੱਢਿਆ ਪਰ ਐ ਪਿੰਡ ਜਾ ਕੇ ਬਾਈ ਨੇ।
ਹੋਰ।
ਮੈਂ ਤਾਂ ਭਾਬੀ ਆਈ ਆ, ਮੈਂ ਤੈਨੂੰ ਭਾਬੀ ਦੱਸਦਾ ਨਹੀਂ ਤੇ ਬਾਰੇ ਬਾਹਮਣਾ ਦੀ ਬਹੂ ਦੀ ਗੱਲ ਹਨਾ, ਮੂੰਹ ਦੇ ਚੋਂ ਨਿਕਲ ਗਈ ਤੀ।
ਆਹੋ।
ਅਸਲ 'ਚ ਭਾਬੀ ਜਿੱਦੇ ਮੌਸ ਦੀਗੀ ਬਾਹਮਣਾ ਤੇ ਖੀਰ ਫੜਾਉਣ ਗਿਆ, ਬਾਹਮਣਾ ਦੀ ਬਹੂ ਦਾ ਜਾ ਕੇ ਬਾਂਹ ਫੜ ਲਈ।
ਫੇਰ?
ਫੇਰ ਕੀ ਬਾਹਮਣਾ ਨੇ ਇਹ ਫੜ ਲਿਆ ਵੱਡਿਆ ਫਿਰ ਬਾਹਮਣਾ ਨੇ, ਪਰ ਅਗਲਾ ਤਾਂ ਹੀ ਕਰੂਗਾ ਜਦੋਂ ਭਈ ਹਨਾ ਫਿਰ ਮਾੜੀ ਨਿਗਾਹ ਰੱਖਦਾ। ਉਹ ਭਾਬੀ ਬਾਹਮਣ ਵਾਲੀ ਵੀ ਨਹੀਂ ਘੱਟ ਹੈਗੀ, ਇਹ ਤੇ ਬਥੇਰੇ ਡੋਰੇ ਸਿੱਟ ਤੇ ਇਹ ਤਾਂ ਬਹੁਤ ਪੈਸੇ ਖਾ ਗਈ ਭਾਬੀ। ਹੁਣ ਤਾਂ ਕਾਲੇ ਨਾਲ ਗੱਲ ਆਉਂਦੀ ਭਾਬੀ, ਹੁਣ ਤਾਂ ਕਾਲੇ ਨਾਲ ਹੈ। ਹੁਣ ਤਾਂ ਉਹ ਐ ਬਾਈ ਮਾੜਾ ਵੀ ਨਹੀਂ ਹੈਗਾ ਕਰ ਦਿਲ ਦਾ। ਹੁਣ ਕਾਲੇ ਨਹੀਂ ਮਿਲਣ ਲੱਗਦਾ ਭਾਬੀ, ਛੱਡੂਗੀ ਉਹ ਹਾਂ ਨਹੀਂ ਉਹ ਇਹ ਤਾਂ ਉਹ ਕਰ ਦਿੱਤੀ ਬਲੈਕਮੇਲ ਭਾਬੀ। ਇਹ ਤਾਂ ਫੀਸਾਂ ਭਰੀਆਂ ਨੇ ਬਾਈ ਨੇ ਤਾਂ ਬਾਹਮਣਾ ਨੇ ਉਹਨਾਂ ਦੇ ਸਾਰੇ ਜਵਾਕਾਂ ਦੀਆਂ ਜਿਹੜੀਆਂ ਉਹ ਚ ਪੜ੍ਹਦੇ ਨੇ, ਹਿਮਲੈਂਡ ਚ ਪੜ੍ਹਦੇ ਨੇ ਭਾਬੀ, ਜਿਹੜੇ ਪੜ੍ਹਦੇ ਨਹੀਂ ਹੈਗੇ ਸੁਨਾਮ।
ਆਹੋ।
ਹਾਂ ਉਹ ਸਿੰਦਰੀ ਹੋਣੀ, ਸਿੰਦਰੀ ਹੋਣੀ ਨੇ ਫੀਸਾਂ ਭਰਦੇ ਰਹੇ ਆ ਭਾਬੀ ਇਹ ਬਾਈ।
ਅੱਛਾ।
ਹਾਂ ਬਾਈ, ਬਾਈ ਮਾੜਾ ਬਹੁਤ ਆ ਭਾਬੀ, ਮੈਂ ਤਾਂ ਧੰਨ ਆ ਭਾਬੀ ਸੌਣ ਲੱਗੇ ਹਨਾ ਜਿਹੜੀ ਤੂੰ ਇਹਦੇ ਨਾਲ ਕੱਟ ਰਹੀਆਂ ਨਹੀਂ। ਹੁਣ ਤਾਂ ਤਲਾਕ ਤਲੂਕ ਦੇ, ਤੂੰ ਵੀ ਦੇਖ ਲੈ ਭਾਬੀ, ਜੇ ਤਾਂ ਕਈ ਵਾਰ ਮੂਡ ਮਾੜ ਬਣ ਜਾਂਦਾ ਤਲਾਕ ਦਾ ਚੱਕ ਦੀ ਕੰਮ ਕੁਛ ਨਹੀਂ ਹੁੰਦਾ।
क्या चाहते हो?
ਬਥੇਰੇ ਰਿਸ਼ਤੇ ਹੋ ਜਾਣਗੇ ਤੈਨੂੰ ਭਾਬੀ, ਤੂੰ ਕੀ ਮਾੜੀ ਐ?
ਮੈਂ ਮੇਰੀ ਤਾਂ ਭੁੱਖੀ ਮਰ ਗਈ ਰੋਟੀ।
ਨਾ ਖਾ ਲੈ, ਇਹਦਾ ਕੁਛ ਨਹੀਂ ਹੁੰਦਾ ਨਾ ਬਾਈ, ਮਾੜਾ ਨਹੀਂ ਹੈਗਾ ਭਾਬੀ, ਐ ਤਾਂ ਦਿਲ ਦਾ ਬਹੁਤ ਚੰਗਾ ਗਾ ਜਿਹੜਾ ਤੇਰਾ ਤੈਨੂੰ ਰੱਖੀ ਬੈਠਾ ਹੈਗਾ ਭਾਬੀ। ਹੈ ਉਹ ਤਾਂ ਕਦੇ ਕਦੇ ਊਂ ਭਾਬੀ ਹੋ ਹੀ ਜਾਂਦੇ ਨੇ ਫਿਰ ਬੰਦੇ ਨੇ, ਤੈਨੂੰ ਪਤਾ ਜਾਤ ਹੀ। ਖਾ ਲੈ, ਠੰਡੀ ਨਾ ਕਰ ਭਾਬੀ, ਆ ਜਾ ਖਾ ਲੈ। ਹੋਰ ਖਾ ਲੈ, ਖਾ ਲੈ। ਹੋਰ ਭਾਬੀ ਆਹ ਲਿਆ ਦੇਣਾ ਮੈਂ ਲੱਸੀ ਲੁੱਸੀ ਬਣਾ ਕੇ, ਹੈ ਸਾਡੇ ਘਰੇ ਪਈ ਅੱਜ ਰਿੜਕਦੀ ਦੀ ਅਸੀਂ।
ਬਸ ਮੈਂ ਰੋਟੀ ਨਾਲ ਹੀ ਸਰ ਜੂ।
ਹੈ ਨਾ ਖਾ ਲੈ, ਦੇਖ ਲੈ ਮੈਂ ਲਿਆ ਦਿੰਦਾ ਗਾ। ਐ ਲੜੀ ਨਾ ਚੰਗਾ ਭਾਬੀ, ਊਂ ਬਾਈ ਨੂੰ ਵੀ ਐ ਹਨਾ ਵੀ ਇਹਨੇ ਐ ਕੁਛ ਕਿਹਾ ਗਾ, ਐਵੇਂ ਤੁਹਾਡਾ ਘਰ ਪੱਟ ਜੂਗਾ ਭਾਬੀ। ਹੈ ਲੜੀ ਨਾ ਵੀ, ਉਹਨੇ ਦੱਸਿਆ ਗਾ, ਜੱਸ ਨੇ ਦੱਸਿਆ ਚੰਗਾ। ਐ ਤਾਂ ਬਾਈ ਵਧੀਆ ਹੈਗਾ, ਮੈਨੂੰ ਪਤਾ ਹੈਗਾ। ਹੋਰ ਮੇਰੇ ਪਿੱਛੇ ਐਵੇਂ ਤੁਸੀਂ ਪੜਵਾਟੀਆਂ ਪੈ ਜਾਣ, ਤੁਹਾਡਾ ਤਲਾਕ ਹੋ ਜੇ, ਸਮਾਨ ਸਮੂਨ ਤੇਰਾ ਚੱਕਿਆ ਜਾਵੇ ਹਨਾ, ਇਧਰੋਂ ਇਹ ਭਾਈ ਕੁਛ ਖਾ ਕੇ ਮਰ ਜੇ ਹਨਾ, ਤੂੰ ਰੰਡੀ ਰੁੰਡੀ ਜੀ ਹੋ ਜੇ ਫਿਰ ਭਾਬੀ ਚੰਗਾ।
ਆ ਜਿਹੜੀ ਬਾਹਮਣਾ ਦੀ ਬਹੂ ਦਾ ਨਾਂ ਲੈਣਾ ਕੀ ਆਹ ਸਿੰਦਰ ਸੁੰਦਰ, ਹੁਣ ਤਾਂ ਨਹੀਂ ਗੱਲ ਕਰਦਾ ਉਹਦੇ ਨਾਲ?
ਹਾਂ ਸਿੰਦਰੀ ਨਾ ਹੁਣ ਤਾਂ ਨਹੀਂ ਕਰਦਾ ਭਾਬੀ, ਹੁਣ ਤਾਂ ਫਿਰ ਜਦੋਂ ਪਤਾ ਜਿਹਾ ਲੱਗਿਆ ਤੂੰ ਤਾਂ ਫੜ ਲਿਆ ਤੀਗਾ ਉਹਨਾਂ ਦੀ ਬਹੂ ਤੋਂ ਫੋਨ ਜਾਂ, ਹੁਣ ਤਾਂ ਐਸ ਟੀ ਡੀ ਜੀ ਤੀ ਕਰਦੀ ਹੈ ਜੇ ਕਰਦੀ ਹੈ ਕਈ ਵਾਰ ਕਾਲ।
ਜੇ ਹੁਣ ਕਾਲ ਕਰੇ ਨਾ, ਹੁਣ ਮੈਨੂੰ ਦੱਸ ਦੇ।
ਹਾਂ ਹਾਂ ਮੈਂ ਤਾਂ ਤੈਨੂੰ ਪੱਕਾ ਦੱਸ ਦੂੰ ਭਾਬੀ, ਕੋਈ ਚੱਕਰ ਨਹੀਂ। ਤਾਂ ਭਾਬੀ ਅ, ਪਿੰਡ ਕੀ ਚਾਵਲ ਮਾਰਿਆ ਬਾਈ?
ਚਵਲ ਕੀ, ਜਿਹੜੇ ਮੋਟਰਸਾਈਕਲ ਤੇ ਅਸੀਂ ਗਏ ਸੀ, ਮੋਟਰਸਾਈਕਲ ਦੀਆਂ ਲਾਈਟਾਂ ਮੱਚਦੀਆਂ ਤੇ ਉਹਦੇ ਤੋਂ ਤਾਂ ਕਿਸੇ ਨੂੰ ਪਤਾ ਨਹੀਂ ਲੱਗਿਆ।
ਹਾਂ ਅੱਛਾ। ਹਾਂ।
ਜਦ ਮੇਰੇ ਪਿੰਡ 'ਚ ਵੜੇ, ਉੱਥੇ ਬੰਦੇ ਬੈਠੇ, ਉੱਥੇ ਮੇਰੇ ਨਾਲ ਇੱਕ ਕਲਾਸਮੇਟ ਪੜਦਾ ਸੀ ਮੇਰਾ, ਉਹਨੇ ਕਿਤੇ ਐਂ ਕਰਤਾ ਇਸ਼ਾਰਾ ਵੀ ਤੇਰੀਆਂ ਲਾਈਟਾਂ ਜਗਦੀਆਂ।
ਹਾਂ। ਅੱਛਾ। ਹਾਂ।
ਇਹਨੂੰ ਬੁੱਜੜ ਨੂੰ ਸਮਝ ਤਾਂ ਆਈ ਨਹੀਂ।
ਹਾਂ। ਹਾਂ।
ਮੈਨੂੰ ਕਹਿੰਦਾ ਤੈਨੂੰ ਗੰਦੇ ਗੰਦੇ ਇਸ਼ਾਰੇ ਕਰਦਾ।
ਅੱਛਾ।
ਅੱਗੇ ਪਿੰਡ 'ਚ ਹੋਰ ਬੰਦੇ ਬੈਠੇ, ਉਹਨਾਂ ਨੇ ਵੀ ਐਂ ਕਰਦਾ ਵੀ ਭਾਈ ਤੇਰੀ ਲਾਈਟਾਂ ਮੱਚਦੀਆਂ।
ਹਾਂ। ਹਾਂ।
ਮੈਨੂੰ ਕਹਿੰਦਾ ਤੈਨੂੰ ਤਾਂ ਸਾਰੇ ਪਿੰਡ ਗੰਦੇ ਇਸ਼ਾਰੇ ਕਰਦਾ, ਤੈਨੂੰ ਤਾਂ ਐਂ ਇਸ਼ਾਰੇ ਕਰਦੇ ਆ। ਇਹਨੇ ਤਾਂ ਇਹੋ ਜਿਹਾ ਕਲੇਸ਼ ਕਰਿਆ ਨਾ ਮੇਰੇ ਪੇਕਿਆਂ ਦੇ ਜਾ ਕੇ, ਮੇਰਾ ਤਾਂ ਜਲੂਸ ਕੱਢਤਾ।
ਹਾਂ। ਦੇਖ ਲੈ ਭਾਬੀ, ਜਿਹੋ ਜਿਹਾ ਬੰਦਾ ਹੁੰਦਾ ਭਾਬੀ ਉਹੀ ਜਿਹੀ ਸੋਚ ਹੋ ਜਾਂਦੀ ਆ ਹੁਣ। ਹੈ
ਜਦੋਂ ਬਾਅਦ ਚ ਇਹਨੂੰ ਪਤਾ ਲੱਗਾ ਕਿ ਤੇਰੀ ਲਾਈਟਾਂ ਨੂੰ ਕਹਿੰਦੇ ਤੇ ਫਿਰ ਕੁੱਟਿਆ ਮੇਰੇ ਭਾਈਆਂ ਨੇ, ਮੁੱਦਾ ਪਾ ਪਾ ਕੇ ਕੁੱਟਿਆ।
ਹਾਂ ਵਧੀਆ ਰਹੇ, ਵਧੀਆ ਰਹੇ, ਵਧੀਆ ਰਹੇ ਭਾਬੀ, ਨਿਬੇੜ ਹੀ ਦਿੰਦੇ, ਹੋਰ ਕੁਛ ਨਹੀਂ ਹੁੰਦਾ। ਹੁਣ ਕੁੱਟੇ ਤਾਂ ਹੈਗਾ ਤੇ ਉਹਨਾਂ ਨੇ ਲੱਗਦੇ ਹੱਥ ਸਾਰਾ ਨਿਬੇੜ ਹੀ ਕਰਾਉਂਦੇ। ਤੂੰ ਤਾਂ ਸੁਖੀ ਬਾਤ ਦੀ, ਮੈਂ ਤਾਂ ਤੇਰੇ ਕੋਲ ਦੇਖ ਦੇਖ ਕੇ ਝੁਰੀ ਜਾਣਾ ਭਾਬੀ। ਜਦੋਂ ਤੂੰ ਵਿਆਹੀ ਹੋਈ ਤੀ ਕਿੰਨੀ ਮੋਟੀ ਮੋਟੀ ਤੀ ਹਨਾ, ਹੁਣ ਦੇਖ ਲਾ ਅੱਧੀ ਕੁ ਰਹਿ ਗਈ ਹਨਾ ਭਾਬੀ ਤੂੰ ਤਾਂ। ਬਾਈ ਤਾਂ ਹੀ ਹੈ। ਚੱਲ ਭਾਬੀ ਉਹ ਆਇਆ ਕੋਈ ਗੱਲ ਨਾ ਕਰਦੀ ਚੰਗਾ ਬਾਈ ਨੂੰ, ਮੈਨੂੰ ਡਰ ਜਾ ਲੱਗੀ ਜਾਂਦਾ ਕਿਤੇ ਤੂੰ ਹੋਰ ਮੇਰੇ ਵੀ ਜੂਤ ਫਰਿਆ ਦੇ ਹੈ। ਠੀਕ ਹੈ।
ਚੱਲ ਕੋਈ ਨਾ,
ਹਾਂ ਚੱਲ ਮੈਂ ਜਾਣਾ ਫਿਰ ਭਾਬੀ। ਹੈ ਜੇ ਕੋਈ ਹੋਰ ਲੋੜ ਲਾੜ ਹੋਈ ਮੈਨੂੰ ਦੱਸ ਦੀ। ਤੂੰ ਚਾਹ ਚੂ ਵੀ ਮੈਂ ਆਪੀ ਬਣਾ ਲਿਆਉਂਗਾ, ਜੇ ਕਹੇ ਤੂੰ ਮੈਂ ਨਿੰਬੂ ਪਾਣੀ ਵੀ ਲਿਆ ਦੇਣਾ, ਜੇ ਤੂੰ ਸਿਰ ਜਾ ਕੇ ਮੇਰਾ ਦੁਖਦਾ ਮੈਂ ਗੋਲੀ ਵੀ ਲਿਆ ਦੇਣਾ।
ਠੀਕ ਆ।
ਲਿਆਵਾਂ ਗੋਲੀ?
ਨਾ ਹਾਲੇ ਤਾਂ ਨਹੀਂ ਨਾ, ਮੈਂ ਹੁਣ ਰੋਟੀ ਖਾ ਲਾਂ।
ਲਿਆ ਦੇਣਾ, ਕਰੋਸੀਨ ਪਈ ਆ, ਪੱਤਾ ਪਿਆ ਕਰੋਸੀਨ ਦਾ। ਹੈ ਚੱਲ ਠੀਕ ਹੈ ਭਾਬੀ, ਮੈਂ ਜਾਣਾ ਚੰਗਾ।
ਜੇ ਲੋੜ ਹੋਈ ਮੈਂ ਤੈਨੂੰ ਦੱਸ ਦਾਂਗੀ।
ਹਾਂ ਠੀਕ ਹੈ ਭਾਬੀ।
कौन है ये लोग?
ਆਲੂ ਜੇ ਦਾ ਆਰਡਰ ਕੱਟ ਲਿਆ ਕਰ, ਇੱਥੇ ਮੇਰੇ ਪੱਲੇ ਪਈ ਆ।
ਤੇਰੇ ਕਿਹੜਾ ਹੱਥ ਦੁਖਦੇ ਆ, ਕੱਢ ਲੈ।
ਜਮੀ ਕੰਮ ਨਹੀਂ ਕਰਦੀ।
ਮੰਮੀ ਨੂੰ ਕੀ ਹੋਇਆ ਆ? ਮੰਮੀ ਨੂੰ ਕੀ ਹੋ ਗਿਆ? ਘੰਟਾ ਹੋ ਗਿਆ ਫੋਨ ਹੀ ਨਹੀਂ ਚੱਕਦੀ।
ਮੰਮੀ ਵਾਲੇ ਤੇ ਲਾਈ ਜਾਂਦੀ ਆ, ਕੱਟ ਦੇ ਫੋਨ।
ਮੈਂ ਤੈਨੂੰ ਕੀ ਹੁੰਦਾ
ਤੂੰ ਫੋਨ ਕੱਟ ਯਾਰ, ਮੰਮੀ ਵਾਲੋ ਤੇ ਨਾ ਲਾ,
ਨਾ, ਤੈਨੂੰ ਮੰਮੀ ਤੋਂ ਕੀ ਪ੍ਰੋਬਲਮ ਆ?
ਤੂੰ ਆਪਦੇ ਭਾਈ ਵਾਲੇ ਤੇ ਲਾ ਲਾ।
ਚੱਲ ਭਾਈਆਂ ਦੇ ਤੇ ਲਾ ਲੈਣੀ ਆ।
ਮੇਰੇ ਸਾਲ ਦਾ ਮੈਂ ਵੀ ਕਹਾਂ ਮੇਰੇ ਘਰ ਜੀ ਕਿਉਂ ਹੋਈ ਜਾਂਦੀ ਆ। ਤੂੰ ਹਟਿਆ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਕੀ ਗੱਲ ਬਾਈ?
ਉਹ ਵੀਰੇ, ਮੰਮੀ ਫੋਨ ਕਾਤੋਂ ਨਹੀਂ ਚੱਕਦੀ? ਮੈਂ ਤਾਂ ਘੰਟਾ ਹੋ ਗਿਆ ਫੋਨ ਮਿਲਾਈ ਜਾ ਰਹੀ ਹਾਂ।
ਉਹ ਪਤਾ ਨਹੀਂ ਭੈਣੇ ਮੰਮੀ ਨੇ ਕਿੱਥੇ ਰੱਖਿਆ ਫੋਨ। ਇੱਕ ਤਾਂ ਇੰਨੀ ਬੇਗੌੜੀ ਆ, ਜਿੱਥੇ ਛੱਡਤਾ ਛੱਡਤਾ, ਜਮਾ ਹੀ ਨਹੀਂ ਸੁਰਤ ਰੱਖਦੀ।
ਅੱਛਾ, ਮੈਂ ਵੀ ਕਹਾਂ
ਫੋਨ ਹੀ ਭਾਲੀ ਜਾਂਦੇ ਆ ਉਦੋਂ ਦੇ ਬਸ।
ਦੱਸ, ਜਦੋਂ ਮੈਂ ਆਈ ਸੀ ਉਦੋਂ ਤਾਂ ਹੱਥ 'ਚ ਸੀ ਮੰਮੀ ਦੇ।
ਬਸ ਜਦੋਂ ਤੁਸੀਂ ਗਏ ਹੋ ਉਦੋਂ ਦੀ ਭਾਲੀ ਜਾਂਦੇ ਆ ਜੀ। ਤਾਂ ਮੈਨੂੰ ਤਾਂ ਲੱਗਦਾ ਕੋਈ ਚੱਕ ਕੇ ਨਾ ਲੈ ਗਿਆ ਹੋਵੇ।
ਐਦਾਂ ਕਿੱਦਾਂ ਕੋਈ ਚੱਕ ਕੇ ਲੈ ਗਿਆ?
ਕੀ ਪਤਾ ਲੱਗਦਾ ਕਿਹੜਾ ਦੇਖ ਲਈਏ ਵੀ ਕਿੱਥੇ ਰੱਖਿਆ ਕਿੱਥੇ ਨਾ।
ਅੱਛਾ, ਚੱਲ ਕੋਈ ਨਾ, ਤੁਸੀਂ ਇੱਧਰ ਉੱਧਰ ਲੱਭ ਲਓ, ਕਿਤੇ ਇੱਥੇ ਹੀ ਪਿਆ ਹੋਣਾ।
ਹਾਂ ਹਾਂ, ਕੋਈ ਨਾ, ਹੋਰ ਟਾਈਮ ਸਿਰ ਪਹੁੰਚ ਗਏ ਸੀ?
ਚੱਕਣਾ ਤਾਂ ਕਿੰਨੇ ਆ। ਹਾਂ ਵੀਰੇ, ਪਹੁੰਚ ਗਏ। ਚੱਲ ਫੇਰ ਕਰਦੀ ਆ ਮੈਂ ਗੱਲ ਹੈ।
ਹਾਂ ਠੀਕ ਆ, ਚੰਗਾ ਬਾਈ।
ਚੱਲ ਠੀਕ।
ਇੱਧਰ ਜਾਏਗਾ। ਕੀ ਹੋ ਗਿਆ? ਮੇਰੇ ਕਹਣੀ ਕੀ ਝਾਕੀ ਜਾਂਦੀ ਹੈ? ਕੀ ਹੋ ਗਿਆ?
ਮੰਮੀ ਦਾ ਕੋਈ ਫੋਨ ਲੈ ਗਿਆ ਚੱਕ ਕੇ।
ਫਿਰ ਮੇਰੇ ਕਹਣੀ ਕੀ ਝਾਕੀ ਜਾਂਦੀ ਹੈ? ਮੈਂ ਲਿਆਇਆ ਜਾ ਕੇ।
ਨਾ ਮੈਂ ਤੈਨੂੰ ਕਿਹਾ।
ਫਿਰ ਝਾਕਦੀ ਜੀ ਤਾਂ ਐਵੇਂ ਆ ਕਣੱਖੀ ਕਣੱਖੀ।
ਫੇਰ ਹੁਣ ਦੇਖਾਂ ਵੀ ਨਾ?
ਮੈਂ ਸਭ ਜਾਣਦਾ ਤੇਰੀ ਝਾਕਣੀ ਤੋਂ। ਮੈਂ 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 ਚੱਕ ਕੇ ਲਿਆ, ਤੂੰ ਐਂ ਦੇਖਦੀ ਆ ਨਾ।
ਬੇ ਮੈਂ ਤੈਨੂੰ ਕਿਹਾ?
ਕਿਹਾ ਕਿ ਤੇਰੇ ਅੱਖਾਂ ਹੀ ਦੱਸੀ ਜਾਂਦੀਆਂ ਨੇ, ਮੇਰੇ ਕਿਹੜੀ ਦੇਖਦੀ ਹੋਈ ਆ ਤੂੰ।
ਹੁਣ ਮੈਂ ਦੇਖਾਂ ਵੀ ਨਾ?
ਦੇਖਾਂ ਵੀ ਨਾ। ਮੇਰੇ ਤੇ ਬਲੇਮਿੰਗ ਲਾਉਣੀ ਆ ਤੂੰ ਵੀ ਤੂੰ ਚੱਕ ਲੈ। ਤੂੰ ਸਿੱਧਾ ਕਹਦੇ ਵੀ ਤੂੰ ਚੱਕ ਕੇ ਲੈ ਆ। ਐ ਢਿੱਡ ਅੰਦਰ ਉੱਲੇ ਜੇ ਕਿਉਂ ਰੱਖਦੀ ਆ?
ਨਾ ਜੇ ਕਹਿ ਦੂੰਗੀ ਤੂੰ ਲੈ ਕੇ ਆਇਆ, ਫਿਰ ਕੀ ਕਰ ਲੇਗਾ?
ਮੈਂ ਮੂੰਹ ਨਹੀਂ ਲੈ ਕੇ ਆਇਆ, ਮੈਨੂੰ ਕੀ ਲੋੜ ਆ?
ਫੇਰ
ਭਾਬੀ ਚੱਕ ਦੇ।
ਠੀਕ ਆ।
ਆਹ ਕੀ ਕਰਿਆ ਨੀ ਇਹਨੇ ਆਏ ਜੇ? ਕੀ ਆ ਓਏ? ਮੇਰਾ ਸਾਲਾ ਵਗ ਵੀ ਗਿਆ। ਕੀ ਕਰਿਆ ਇਹ ਉਹਨੇ ਦੱਸ।
ਮੈਂ ਕੁਛ ਨਹੀਂ, ਕੀ ਕਰਿਆ ਉਹਨੇ?
ਆਹ ਕੀ ਕੀ ਕੁੰਡੀ ਡੰਡੇ ਜੇ ਪਾਈ ਬੈਠੀ ਉਹਦੇ ਨਾਲ, ਐ ਦੱਸ ਪਹਿਲਾਂ।
ਮੈਂ ਕੁਛ ਨਹੀਂ,
ਦੱਸ ਦੇ ਤੂੰ, ਤੈਨੂੰ ਦੱਸਾਂ ਮੈਂ।
ਮੈਂ ਨਹੀਂ ਦੱਸਦੀ, ਨਹੀਂ ਦੱਸਦੀ।
ਕਿਉਂ ਨਹੀਂ ਦੱਸਦੀ? ਕੱਢਾ ਬੂਟਾ।
ਮੈਂ ਮੈਂ ਨਹੀਂ ਤੇਰੇ ਬੂਟ ਫਾਟ ਤੋਂ ਡਰਦੀ।
ਬੂਟ ਤੋਂ ਨਹੀਂ ਡਰਦੀ? ਖੜ, ਦੱਸ ਦੱਸ ਪਹਿਲਾਂ ਉਹਨੇ ਕੀ ਕਰਿਆ ਇਹ?
ਹਾਏ, ਦੱਸਦੀ ਆ, ਦੱਸਦੀ ਆ, ਦੱਸਦੀ ਆ।
ਦੱਸ ਦੱਸ।
ਮੈਂ ਮਾਰੀ ਨਾ, ਦੱਸਦੀ ਆ, ਦੱਸਦੀ ਆ।
ਹਾਂ ਦੱਸ।
ਮੈਂ ਸੱਚੀ ਸੌ ਲੱਗੇ, ਮੈਨੂੰ ਨਹੀਂ ਪਤਾ ਕੀ ਕਿਹਾ। ਮੈਂ ਤਾਂ ਉਹਨੂੰ ਜਾਨ ਛਡਾਨ ਕੀ ਮਾਰੀ ਨੇ ਬਸ ਹਾਂ ਕਰਤੀ ਉਹਨੂੰ।
ਕੀ ਕਿਉਂ ਹਾਂ ਕਿਤੇ ਮੇਰੇ ਸਾਲ ਦੀ ਹੈ?
ਮੈਂ ਨਹੀਂ ਪਤਾ ਮੈਨੂੰ, ਸੱਚੀ ਕਹਿ ਰਹੀ ਹਾਂ, ਸੌ ਲੱਗੇ ਮੈਨੂੰ।
ਕਾਲਾ ਕਾਲਾ ਕਰਾਉਣੀ ਆ, ਮੇਰਾ ਕਾਲਾ ਕਰਾਉਣੀ ਆ ਮੁਲਾਜ਼ਮ ਬੰਦੇ ਦਾ। ਕੀ ਕਰਿਆ ਤੇ ਉਹਨੇ, ਦੱਸ।
ਮੈਂ ਕੁਛ ਨਹੀਂ ਕਰਿਆ, ਮੈਂ ਸੱਚੀ ਕਹਿ ਰਹੀ ਹਾਂ, ਨਹੀਂ ਪਤਾ ਮੈਨੂੰ। ਭੈਣ ਤੋਂ ਕੰਜਰਾ।
ਪਹਿਲਾਂ ਦੱਸ ਕੀ ਕਰਿਆ ਤੇ ਤੂੰ ਮੇਰਾ ਕਾਲਾ ਮੂੰਹ ਕਰਾਉਣੀ ਹੈ?
ਮੈਂ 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 ਮੈਨੂੰ ਨਹੀਂ ਪਤਾ ਹੈਗਾ, ਮੈਂ ਸੱਚੀ ਕਹਿ ਰਹੀ ਹਾਂ, ਨਹੀਂ ਪਤਾ ਮੈਨੂੰ।
ਤੂੰ ਦੱਸ ਦੇ ਤੈਨੂੰ ਮੈਂ ਦੱਸਾਂ। ਹਾਏ ਓਏ, ਮੇਰੇ ਸਾਲ ਦੇ ਨੂੰ ਤਾਂ ਕੀ ਲੱਗ ਰਿਹਾ ਮੇਰਾ ਸਾਲਾ। ਮੈਨੂੰ ਤਾਂ ਹੁਣ ਪਤਾ ਲੱਗਿਆ ਕਿਉਂ ਦਾਲ ਜੀ ਦੇ ਕੇ ਗੰਡਾ ਸੀ। ਭੈਣ ਦੇ ਯਾਰ, ਪੂੰਜੀ ਬੜੇ ਹੁੰਦੇ ਨੇ, ਮੈਨੂੰ ਨਹੀਂ ਪਤਾ ਓਏ। ਆਏ ਭੈਣ ਦਾ ਕੰਨੀਆਂ ਮਿਸ ਕਾਲਾਂ ਆਉਂਦੀਆਂ ਨੇ ਮੰਮੀ ਨੂੰ ਓਏ।
ਅੱਛਾ, ਤਾਂ ਹੀ ਕਹਿੰਦਾ ਸੀ ਮੰਮੀ ਨੂੰ ਫੋਨ ਨਾ ਕਰੀ। ਫੋਨ ਤਾਂ ਇਹ ਚੱਕ ਕੇ ਲਿਆਇਆ, ਇਹਦੇ ਕੋਲ ਹੈ ਫੋਨ। ਕੋਈ ਨਾ, ਤੈਨੂੰ ਤਾਂ ਮੈਂ ਦੱਸਦੀ ਆ।
ਸਿਰ ਕੰਬਣ ਲੱਗਾ ਧੜਕੇ ਦਾ, ਭੈਣ ਦੀ ਨੂੰ ਲਕੂਤਰਾ ਚ ਰੱਖ ਪਤਾ ਨਾ ਲੱਗੇ ਆ ਕਿਹੜਾ ਖੁੱਲ ਗਿਆ।
ਹੈਲੋ, ਹਾਂ ਮਿੰਟੂ ਵੀਰੇ, ਤੁਹਾਡਾ ਨਾ ਫੋਨ ਮਿਲ ਗਿਆ, ਤੁਸੀਂ ਹੁਣੇ ਆ ਜਾਓ। ਕਿਉਂ ਕੱਲ ਨੂੰ ਕਿਉਂ? ਅੱਛਾ ਚੱਲ ਫਿਰ ਐਂ ਕਰਿਓ, ਸਾਜਰੇ ਆ ਜਿਓ। ਚੱਲ ਠੀਕ ਆ। ਆ ਲੈ ਵੀਰੇ ਮੰਮੀ ਦਾ ਫੋਨ। ਇਹੋ ਜਿਹੇ ਦੇ ਲੜ ਲਾਇਆ ਤੁਸੀਂ ਮੈਨੂੰ ਚੋਰ ਦੇ।
ਆ ਲੈ ਬਈ ਸਾਂਭ ਲਾ ਫੋਨ।
ਆ ਦੇਖ ਲੈ ਇਹਦੇ ਲੱਛਣ, ਖੁਸ਼ ਆ ਹੁਣ। ਉਦੋਂ ਮੇਰੇ ਗਲ ਪੈਂਦਾ ਸੀ, ਕਹਿੰਦਾ ਪ੍ਰਾਹੁਣੇ ਨੂੰ ਪੁੱਠਾ ਕਿਉਂ ਬੋਲਦਾ। ਉਹ ਇਹਨੂੰ ਤਾਂ ਪੁੱਠਾ ਪਾਉਣਾ ਦੀ, ਸਾਲੇ ਦੇ ਨਰੇ ਤੋੜਨੇ ਦੀ ਇਹਦੇ।
ਉਹ ਮੈਨੂੰ ਐ ਸੀ ਬਹੁਤ ਸਰਵਿਸ ਹੋ ਗਈ, ਕਾਹਨੂੰ ਲੱਤ ਬਾਂਹ ਤੋੜਨੀ ਆ ਵੀ ਸੰਭਲ ਜੂ ਆਪੀ।
ਲੱਤ ਬਾਂਹ ਤੋੜਨੇ ਆ। ਆ ਦੇਖ ਲੈ ਸਾਲਾ ਹੁਣ ਕਿਵੇਂ ਲੱਛਣ ਜੇ ਕਰੀ ਜਾਂਦਾ।
ਇਹਨੂੰ ਉਰੇ ਬੁਲਾ ਮਾੜਾ ਜਾ।
ਓ ਉਰੇ ਆ ਓਏ, ਉਹ ਵੱਡਿਆ ਮੁਨਸ਼ੀਆ
ਹਾਂ ਜੀ, ਬਾਹਰ ਡੂੰਘਾ ਹੋ ਗਿਆ।
ਉਂਗਾ ਹੋ ਗਿਆ।
ਕੀ ਹੋ ਗਿਆ ਜੀ?
ਆ ਕੀ ਲੱਛਣ ਨੇ ਓਏ?
ਕੀ ਕਰਿਆ ਮੈਂ?
ਆ ਫੋਨ ਕਿਵੇਂ ਆਇਆ ਉਰੇ ਬੀਬੀ ਦਾ?
ਫੜਾਈ ਮਾੜਾ ਜਾ ਫੋਨ ਤਾਂ ਫੜਾ ਯਾਰ।
ਕੀ ਫੜ ਕੇ ਕੀ ਦੇਖੇਗਾ?
ਕੀ ਕਹਿੰਦਾ ਵੀ ਮੈਂ ਚੋਰੀ ਕਰਕੇ ਆਇਆ ਹੈ?
ਹੋਰ ਕੀ ਇਹ ਕਰਿਆ?
ਹੋਰ ਕਿਵੇਂ ਆਇਆ ਇਹ ਫਿਰ?
ਮੇਰੇ ਕਿਹੜੀ ਇਹ ਵੀ ਉਦੋਂ ਦੇਖੀ ਜਾਂਦੀ ਸੀ, ਮੈਂ ਤਾਂ ਉਹਦੀ ਪੁੱਛ ਗਿਆ ਸੀ ਮੇਰੇ ਤੇ ਦੂਸਣ ਲੱਗੂਗਾ। ਤੈਨੂੰ ਸਿੱਧੀ ਗੱਲ ਦੱਸਾਂ ਮੈਂ ਮੈਂ ਫੇਰ ਤੁਹਾਡੀ ਰਿਸਪੈਕਟ ਕਰਦਾ, ਹਜੇ ਕੱਲ ਹੀ ਤੁਸੀਂ ਹੱਥ ਚੱਕਿਆ ਮੇਰੇ ਤੇ।
ਆ ਦੇਖ ਲੈ।
ਨਹੀਂ ਫਿਰ ਫੋਨ ਇਹ ਉਰੇ ਆਇਆ ਕਿਵੇਂ ਆ ਦੱਸ ਤੂੰ।
ਤੂੰ ਫੋਨ ਤਾਂ ਫੜਾ ਮਾੜਾ ਜਾ।
ਫੜਾ ਦੇ ਯਾਰ।
ਗੱਲ ਸੁਣ ਲੈ, ਫੋਨ ਹਾਂ ਮੈਂ ਲਿਆਇਆ ਚੱਕ ਕੇ, ਬੀਬੀ ਦਾ ਫੋਨ ਆਏ।
ਉਹ ਤਾਂ ਸਾਨੂੰ ਵੀ ਪਤਾ।
ਉਹ ਮੈਂ ਕਿਹੜਾ ਝੂਠ ਬੋਲਦਾ, ਫਿਰ ਲੈ ਕੇ ਆਇਆ, ਪਰ ਮੈਂ ਚੋਰੀ ਤਾਂ ਨਹੀਂ ਕਰੀ।
ਉਹ ਉਹੀ ਪੁੱਛਦਾ ਵੀ ਲੈ ਕੇ ਕਿਉਂ ਆਇਆ ਫਿਰ ਤੂੰ?
ਓਏ ਓਏ ਇਹਦੀ ਬੈਟਰੀ ਫੁੱਲੀ ਪਈ ਤੀ, ਤੁਸੀਂ ਕਿਹੜਾ ਉਹਦਾ ਧਿਆਨ ਰੱਖਦੇ ਹੋ ਵਿਚਾਰੀ ਦਾ? ਮੈਂ ਕਿਹਾ ਚੱਲ ਮੈਂ ਬੈਟਰੀ ਨਵੀਂ ਪਵਾ ਕੇ ਸਰਪ੍ਰਾਈਜ਼ ਦੇ ਦੂੰਗਾ ਉਹਨੂੰ।
समझ रहे हो?
ਮੈਂ ਚੋਰੀ ਨਹੀਂ ਕਰੀ, ਜਿਵੇਂ ਤੁਹਾਡੇ ਢਿੱਡ 'ਚ ਆ। ਤੁਸੀਂ ਮੈਨੂੰ ਪਤਾ ਜਾਣ ਕੇ ਦੂਸਣ ਲਾਉਣੇ ਹੋ ਮੇਰੇ ਤੇ। ਅਹੀ ਜਾ ਰਲ ਗਈ, ਹਜੇ ਤੈਨੂੰ ਸਬਰ ਨਹੀਂ ਆਇਆ ਕਟਵਾ ਕੇ ਮੈਨੂੰ ਦੱਸ ਕੇ।
ਨਾ ਫਿਰ ਦੱਸ ਕੇ ਨਹੀਂ ਲਿਆ ਸਕਦਾ?
ਮੈਂ ਸਰਪ੍ਰਾਈਜ਼ ਦੋ, ਸਰਪ੍ਰਾਈਜ਼ 'ਚ ਕੀ ਦੱਸਣਾ?
ਤੈਨੂੰ ਪਤਾ ਹੀ ਸਾਰਾ ਦਿਨ ਲੱਭਦੇ ਫਿਰੀ ਗਏ ਵੀ ਕਿੱਥੇ ਗਿਆ ਫੋਨ।
ਚੱਲ ਤੂੰ ਇਹਨੂੰ ਛੱਡ,
ਆ ਚੱਕੋ ਆਪਦਾ ਭਾਈ, ਪਵਾ ਦਿਓ ਆਪਦੀ ਮਾਂ ਨੂੰ।
ਇਹ ਤਾਂ ਪਵਾਵਾਂਗੀ, ਲੈ ਕੇ ਜਾਵਾਂਗੇ।
ਹਾਂ
ਇਹਨੂੰ ਤਾਂ ਤੂੰ ਛੱਡ, ਤੂੰ ਕੁੜੀ ਤੇ ਹੱਥ ਕਿਉਂ ਚੱਕਿਆ ਕੱਲ ਓਏ?
ਹਾਂ, ਕਦੋਂ ਚੱਕਿਆ ਮੈਂ?
ਕੱਲ
ਕੱਲ ਚੱਕਿਆ ਤੂੰ
ਝੂਠ ਕਾਹਨੂੰ ਮਾਰਦਾ?
ਅੱਛਾ ਦੱਸ ਵੀ ਦਿੱਤਾ ਇਹਨਾਂ ਨੂੰ
ਨਾ ਹੋਰ ਕਿਹਨੂੰ ਦੱਸੂਗੇ? ਸਾਨੂੰ ਨਹੀਂ ਦੱਸੂਗੀ, ਹੋਰ ਕਿਹਨੂੰ ਦੱਸੂ ਓਏ?
ਨਾ? ਮੈਂ ਉਹੀ ਚੱਕਿਆ ਦੀ ਤੇਰੇ ਦੇ ਹੱਥ। ਇਹਨੂੰ ਆਪ ਹੀ ਪੁੱਛੋ ਕਿਉਂ ਚੱਕਿਆ ਦੀ। ਚਲੋ ਮੇਰੀ ਇੱਕ ਮਿੰਟ, ਹੱਥ ਦੀ ਪੜ ਤੇ ਸਾਰੀਆਂ ਪੜ ਆ ਜਾਂਦੀਆਂ ਨੇ, ਬਾਹਲਾ ਬੋਲਣ ਦੀ ਲੋੜ ਨਹੀਂ, ਅਫਸਰ ਬੰਦਾ ਮੈਂ, ਤੁਹਾਨੂੰ ਪਹਿਲਾਂ ਵੀ ਦੱਸਿਆ।
ਨਾ ਤੂੰ ਹੀ ਦੱਸ ਪਹਿਲਾਂ ਯਾਰ।
ਆ ਦੇਖ ਲਈ ਅਫਸਰੀ ਤੇਰੀ, ਅਸੀਂ ਕੀ ਲੱਛਣ ਕਰਦਾ ਤੂੰ।
ਚੋਰੀ ਕਰੀ ਆ ਮੈਂ ਨੇ? ਉਹ ਮੈਂ ਉਹ ਮੈਂ ਤਾਂ ਨੇਮ ਕਰਦਾ, ਸਹੁੰ ਲੱਗੇ ਮੈਨੂੰ ਸ- ਟੋਬੇ ਵਾਲੇ ਬਾਬੇ ਦੀ।
ਹੋਰ ਕੀ ਕਰਿਆ ਤੂੰ ਓਏ?
ਆਦਾ ਚਲੋ ਫੋਨ ਮੈਂ ਚੱਕ ਲਿਆ, ਮੇਰੇ ਤੇ ਤੂੰ ਤਾਂ ਲੱਗੀ ਜਿਹੜੀ ਲੱਗੀ, ਠੀਕ ਆ, ਪਰ ਬਈ ਆਹ ਜਿਹੜੀ ਸਾਰੇ ਕਰਦਾ ਸੀਗਾ ਮੁੰਡਾ ਨੂੰ ਉਹ
ਉਹ ਪ੍ਰਾਹੁਣਾ, ਤੂੰ ਆਪਦੇ ਲੱਛਣ ਸੁਧਾਰ ਲਾ ਓਏ।
ਪਹਿਲਾਂ ਤੂੰ ਉੱਥੇ ਇਹੋ ਜਿਹੇ ਲੱਛਣ ਕਰੇ ਨਾ, ਹੁਣ ਤੂੰ ਉਰੇ ਆ ਕੇ ਲੱਛਣ ਕਰਨ ਲੱਗ ਗਿਆ ਇਹ।
ਉੱਥੇ ਤਾਂ ਚੱਲ ਯਾਰ ਗਲਤ ਫਹਿਮੀ ਹੋ ਗਈ ਮੈਥੋਂ, ਚਲੋ ਮੈਂ ਮਾੜਾ ਜਿੱਥੇ ਮੇਰਾ ਕਸੂਰ ਤੀ, ਜਿਹੜਾ ਜੂਰੇ ਕਰਦੀ ਤੀ ਮੈਂ ਤਾਂ ਤਾਂ ਕੁੱਟੀ।
ਉਹ ਫਿਰ ਅੱਜ ਕੀ ਹੋ ਗਿਆ?
ਯਾਰ ਮੈਂ ਮੁੰਡੇ ਨੂੰ ਬੁਲਾ ਲੈਣਾ, ਹੁਣ ਬੁਲਾ ਲਿਆਉਣਾ ਮੈਂ ਜਿਹਦੇ ਨਾਲ ਸਾਰੇ ਕਰਦੀ ਤੀ, ਇਹਨਾਂ ਦਾ ਮੁੰਡਾ ਗਮੰਡੀਆਂ ਦਾ।
ਵੇ ਕਾਹਨੂੰ ਮੇਰੇ ਤੇ ਦੁਸ਼ਮਣ ਲਾਨਾ?
ਜਾਂ ਬੁਲਾ ਲਿਆ।
ਗੁਆਂਢੀਆਂ ਦਾ ਮੁੰਡਾ ਦੁਪਹਿਰੇ ਤਿੰਨ ਤਿੰਨ ਗੇੜੇ ਦੇ ਕੇ ਜਾਂਦਾ, ਸਾਰੇ ਕਰਦਾ ਗਲਤ ਗਲਤੀ ਨੂੰ। ਮੈਂ ਤਾਂ ਤਾਂ ਕੁੱਟੀ ਆ ਲੈ ਆ ਗਿਆ।
ਭਾਬੀ
ਤੂੰ ਮੇਰੇ
ਉਹ ਚੱਲ ਚੁੱਪ ਹੋਏ
ਦੋ ਗੇੜਾ
ਤੇ ਦੁਸ਼ਮਣ
ਗਵਾਂਢੀ ਆ ਗਏ।
ਮਾਸੀ ਸਾਡੇ ਆਉਂਦਾ ਤੀ, ਤਿੰਨ ਤਿੰਨ ਵਾਰੀ, ਚੌਥਾ ਗੇੜਾ ਇਹਦਾ।
ਲਾਂਦਾ ਤੂੰ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਬਾਈ ਹੁਣੀ ਆ ਰਹੇ ਨੇ। ਹੋਰ ਬਾਈ, ਹੋਰ ਬਾਈ,
ਹਾਂ
ਠੀਕ ਆ ਬਾਈ।
ਹੋ ਠੀਕ ਆ ਭਾਬੀ?
ਬਈ
ਹਾਂ ਵਧੀਆ।
ਆਹੀ ਸੀਗਾ।
ਆਹੀ ਨਹੀਂ ਬਈ, ਮੈਂ ਤਾਂ ਕੁਝ ਬੋਲਦੇ ਨਹੀਂ, ਆਪ ਹੀ ਦੱਸ ਦੂ ਇਹ। ਮੈਂ ਤਾਂ ਬਈ ਬਦਨਾਮ ਹੋ ਰਿਹਾ ਮਾ।
ਇਹਦੇ ਕੀ ਹੋ ਰਿਹਾ ਵੀ ਅੱਜ? ਉਹ ਤੇਰੇ ਕੀ ਅੱਗ ਲੱਗ ਰਹੀ ਅੱਜ?
ਆਹ ਦੇਖ ਲਾ,
ਆ ਕੀ ਇਸ਼ਾਰੇ ਕਰਦਾ ਤੂੰ ਸਾਡੀ ਕੁੜੀ ਨੂੰ ਓਏ?
ਕਿਹਨੂੰ ਬਾਈ?
ਆ ਕੁੜੀ ਨੂੰ ਸਾਡੀ ਨੂੰ
ਉਹ ਅੱਛਾ ਇੱਕ ਮਿੰਟ ਭਾਬੀ, ਚੱਕ ਦੀ ਦੀ।
ਆ ਲੈ ਬਈ,
ਆ ਕੀ ਆ ਓਏ?
ਓਏ ਆ ਕੀ ਕਰਦਾ ਓਏ ਤੂੰ?
ਮੇਰਾ ਕਾਲਜਾ ਮੱਚਿਆ ਪਿਆ ਯਾਰ ਦੁਪਹਿਰ ਦਾ।
ਕੀ ਆ ਇਹ ਕੁੜੀਏ? ਸਾਡੇ ਸਾਹਮਣੇ ਆ ਕੇ ਕਰੀ ਜਾਂਦਾ ਘਰੇ ਸ਼ਰੇਆਮ ਇਹ।
ਹੈਲੋ
ਅਸੀਂ ਤਾਂ ਪ੍ਰਾਹੁਣੇ ਨੂੰ ਮਾੜਾ ਸਮਝਦੇ ਸੀ, ਤੇਰੇ ਪਿੱਛੇ ਦਾ ਸਟੈਂਡ ਲਿਆ ਸੀ।
ਮੈਂ ਨਹੀਂ ਮਾੜਾ ਬਈ, ਤਲਾਕ ਦੂਜਾ ਵਗ ਜਾ ਨਹੀਂ ਨਾ।
ਓ ਬਾਈ ਸੁਣ ਲਓ ਯਾਰ ਮੇਰੀ ਗੱਲ, ਓ ਮੇਰੀ ਗੱਲ
ਗੱਲ ਸੁਣੋ, ਥੱਪੜ ਜਾਣਾ ਮਾਰ ਸਾਡੇ ਸਾਹਮਣੇ ਨਾਲੇ।
ਉਹ ਸੁਣ ਲਓ ਯਾਰਾ।
ਕੀ ਸੁਣ ਲੋ ਤੇਰੀ ਓਏ?
ਸਾਰਾ ਸੁਣਾ ਓਏ ਭਰਾ, ਓਏ ਤਾਂ ਮੇਰਾ ਸਾਡਾ ਗਲਤ ਸਮਝ ਗਿਆ, ਮਤਲਬ ਗਲਤ ਸਮਝ ਗਏ ਬਾਈ ਤੁਸੀਂ।
ਆ ਕੀ ਆ ਇਸ਼ਾਰੇ ਜੇ ਕਰੀ ਜਾਂਦਾ ਤੂੰ? ਕੀ ਗਲਤ ਸਮਝ ਗਏ? ਆ ਸਰੇਆਮ ਤਾਂ ਐ ਕਰ ਰਿਹਾ ਸਾਡੇ ਮੂਹਰੇ ਆ ਕੇ, ਕੀ ਕੀ ਟਾਂਕੇ ਜੇ ਨੇ ਇਹ?
ਕੁੰਡੀ ਕੁੰਡੀ ਡੰਡਾ ਪਾਈ ਫਿਰਦੀ ਆ
ਓਏ ਕੋਈ ਕੁੰਡਾ ਡੰਡਾ ਨਹੀਂ ਪਾਇਆ ਓਏ, ਸਾਗ ਵਰਗੇ ਮੂੰਹ ਵਾਲਿਆ।
ਉਹ ਤੂੰ ਜਿਹੜੀ ਗੱਲ ਹੈਗੀ ਆ ਸਹੀ ਦੱਸ ਓਏ।
ਓਏ ਬਾਈ ਮੇਰੀ ਗੱਲ ਸੁਣੋ ਓਏ, ਤੁਸੀਂ ਉਹ ਗੱਲ ਨਹੀਂ ਹੈਗੀ ਬਾਈ ਜਿਹੜੀ ਤੁਸੀਂ ਸਮਝ ਰਹੇ ਹੋ।
ਹੋਰ ਗੱਲ ਕੀ ਐ?
ਓਏ ਆਹ ਇਸ਼ਾਰੇ 'ਚ ਵੀ ਫਾਇਦਾ, ਤੁਸੀਂ ਸਮਝੋ।
ਸਾਲਾ ਇਹ 'ਚ ਕੀ ਫਾਇਦਾ ਸਾਡਾ ਓਏ?
ਬਈ, ਦੁਪਹਿਰੇ ਵੀ ਕਰ ਤਿੰਨ ਤਿੰਨ ਵਾਰੀ ਆਉਂਦਾ ਯਾਰ ਸਾਡੇ ਕੋਲ।
ਓ ਆ ਤੁਹਾਡੀ ਕੁੜੀ ਤੁਹਾਡੀ ਕੁੰਡੀ ਲਾਉਂਦੀ ਐ, ਇਹਨੂੰ ਨਹੀਂ ਪਤਾ ਬੁੱਗ ਜੇ ਨੂੰ। ਉਹ ਮੈਂ ਤਾਂ ਤਾਂ ਕਹਿੰਦਾ ਸੀ, ਮੈਂ ਕਿਹਾ ਕੁੰਡੀ ਫੜਨ ਵਾਲੇ ਆ ਰਹੇ ਨੇ ਉੱਥੇ ਵਿਸ਼ਨੂੰ ਹੋਰੀ ਛਾਜ ਵਾਲੇ, ਮੈਂ ਕਿਹਾ ਕੁੰਡੀ ਚੱਕ ਦੇ।